ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਅੱਜ ਦੀ ਆਪਣੀ ਵਿਜ਼ਿਟ ਹੈਗੀ ਆ ਪਿੰਡ ਕੈਰੋਂ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਪਹੁੰਚੇ ਆ ਵੀਰ ਸਤਨਾਮ ਸਿੰਘ ਦੇ ਕੋਲ। ਪਸ਼ੂ ਦੋਸਤੋ ਇਸ ਘਰੋਂ ਆਪਾਂ ਤੁਹਾਨੂੰ ਦਿਖਾਈਦੇ ਆ, ਅੱਜ ਵੀ ਨਗ ਤੁਹਾਨੂੰ ਦਿਖਾਵਾਂਗੇ। ਜ਼ਿਆਦਾਤਰ ਜਿਹੜੇ ਪਸ਼ੂ ਆ ਵਹਿੜਾਂ ਦੇ ਵਿੱਚ ਆਉਂਦੇ ਆ ਤੇ ਵਹਿੜਾਂ ਵੀ ਤਕਰੀਬਨ ਅੱਜ ਜਿਹੜੀਆਂ ਦੋਸਤੋ 3 ਵਹਿੜਾਂ ਬਿਲਕੁਲ ਤਾਜ਼ੀਆਂ ਸੂਈਆਂ, 2 ਵਹਿੜਾਂ ਗੱਭਣ ਨੇ ਤੇ ਪੂਰੀ ਡਿਟੇਲ ਆਪਾਂ ਵੀਰ ਸਤਨਾਮ ਦੇ ਨਾਲ ਗੱਲਬਾਤ ਕਰ ਲਾਂਗੇ। ਬਿਲਕੁਲ ਕੈਰੋਂ ਤੁਸੀਂ ਵਿਜ਼ਿਟ ਕਰਨੀ ਹੈ ਦੋਸਤੋ, ਗ੍ਰੈਂਡ ਕੈਰੋਂ ਤੋਂ ਬਿਲਕੁਲ ਜਿਹੜੀ ਸੜਕ ਇਸ ਹਵੇਲੀਆਂ ਤੇ ਸਿੱਧੀ ਆਉਂਦੀ ਆ ਤੇ ਨੰਬਰ ਵੈਸੇ ਆਪਾਂ ਸਕਰੀਨ ਤੇ ਬਿਲਕੁਲ ਥੱਲੇ ਚੱਲਦੇ ਕਰ ਦਿਆਂਗੇ। 13 ਅਕਤੂਬਰ ਨੂੰ ਦੋਸਤੋ ਅੱਜ, ਠੀਕ ਹੈ ਜੀ, ਆਪਾਂ ਇਹ ਕਵਰੇਜ ਕਰਦੇ ਹਾਂ। ਸਮਾਂ ਤੁਸੀਂ ਵੀਰ ਕੋਈ ਨੋਟ ਕਰ ਸਕਦਾ, ਕੋਈ 10 ਕੁ ਵਜੇ ਦਾ ਜਿਹੜਾ ਦੋਸਤੋ ਮਾਰਨਿੰਗ ਦਾ ਟਾਈਮ ਆ। ਤੇ ਪਸ਼ੂ ਤਿੰਨ ਤੁਹਾਨੂੰ ਦਿਖਾਵਾਂਗੇ ਬਿਲਕੁਲ ਤਾਜ਼ੇ ਸੂਏ ਸਵਾਏ, ਦੋ ਵਹਿੜਾਂ ਦਿਖਾਵਾਂਗੇ ਗੱਭਣ। ਸੋ ਰੇਟ ਭਾਅ ਪੜਤਾ ਹਰ ਵਾਰ ਜਿਹੜਾ ਜਾਇਜ਼ ਹੁੰਦਾ, ਇਸ ਵਾਰ ਵੀ ਜਿੰਨਾ ਵੀ ਹੋ ਸਕਿਆ ਦੋਸਤੋ ਬਿਲਕੁਲ ਜਾਇਜ਼ ਹੋਊਗਾ। ਆਓ ਕਰਦੇ ਹਾਂ ਗੱਲਬਾਤ ਵੀਰ ਸਤਨਾਮ ਸਿੰਘ ਦੇ ਨਾਲ, ਪੁੱਛ ਲੈਂਦੇ ਹਾਂ ਕੀ ਡਿਟੇਲ ਆ ਅੱਜ ਇਹਨਾਂ ਪਸ਼ੂਆਂ ਦੀ। ਸਭ ਤੋਂ ਪਹਿਲਾਂ ਬਾਈ ਸਤਨਾਮ ਸਿੰਘ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ, ਹੋਰ ਠੀਕ ਠਾਕ ਜੀ?
ਬਹੁਤ ਵਧੀਆ, ਠੀਕ ਠਾਕ ਜੀ?
ਹਾਂ, ਕਿਰਪਾ ਮਹਾਰਾਜ ਦੀ, ਚੜ੍ਹਦੀ ਕਲਾ।
ਚਲੋ ਤੇ ਅੱਛਾ ਵੀਰ ਸਤਨਾਮ, ਅੱਜ ਪਸ਼ੂ ਪੰਜ?
ਹਾਂਜੀ ਵੀਰ ਜੀ, ਪੰਜ।
ਪੰਜ ਵਹਿੜਾਂ ਹਨ?
ਹਾਂਜੀ।
ਤਾਜ਼ੀਆਂ ਸੂਈਆਂ ਸਵਾਈਆਂ, ਗੱਭਣ ਵੀ ਹੈਗੀਆਂ ਅੱਜ?
ਤਿੰਨ ਬਿਲਕੁਲ ਤਾਜ਼ੀਆਂ ਸੂਈਆਂ ਜੀ, ਤਿੰਨਾਂ ਤਿੰਨਾਂ ਦਿਨਾਂ ਦੀਆਂ, ਤੇ ਦੋ ਗੱਭਣਾਂ ਤਿਆਰ ਜੀ।
ਆਹ ਦੋ ਗੱਭਣ ਤਿਆਰ।
ਹਾਂਜੀ, ਇੱਕ ਜਰਸੀ ਗਾਈ ਬਹੁਤ ਵੱਡੀ ਆ, ਇੱਕ ਉਹ ਥੋੜੀ ਜਰਸੀ ਕ੍ਰੋਸ, ਮਤਲਬ ਸਾਹੀਵਾਲ ਵੱਡੀ ਆ ਤੇ ਇੱਕ ਉਹ ਸਾਹੀਵਾਲ ਕ੍ਰੋਸ ਆ।
ਹਾਂਜੀ, ਠੀਕ ਆ ਜੀ।
ਹਾਂਜੀ।
ਲਓ ਜੀ, ਸੋ ਕਰੀਏ ਸਟਾਰਟ ਤੇ ਪਹਿਲੇ ਨੰਬਰ ਤੋਂ ਵੀਰ ਸਤਨਾਮ ਇੱਥੋਂ ਕਰ ਦਈਏ ਵੀ ਇਹ ਵੈੜ ਦਾ ਕੀ ਹੁਣ ਇਨਫੋਰਮੇਸ਼ਨ ਆ ਪੂਰੀ।
ਇਹ ਵੀਰ ਜੀ ਅੱਜ ਮਤਲਬ ਤੀਜਾ ਚੌਥਾ ਦਿਨ ਹੋ ਗਿਆ ਸੂਈ ਨੂੰ, ਤੇ ਵੱਛਾ ਦੇ ਮਗਰ ਜੀ।
ਹਾਂਜੀ। ਅੱਛਾ ਜੀ।
ਤੇ ਬੋਲਾ ਇਹਦੇ ਕੋਲ ਇਸ ਟਾਈਮ ਤੇ ਕੋਈ 13-14 ਕਿਲੋ ਹੋਊਗਾ।
13-14 ਕਿਲੋ।
ਹਾਂਜੀ, ਜਿਹੜਾ ਕੰਡੇ ਵਾਲਾ।
ਸੂਈ ਤਿੰਨ ਚੌਂ ਦਿਨਾਂ ਦੀ?
ਹਾਂਜੀ, ਚੌਥਾ ਦਿਨ ਹੋ ਗਿਆ ਅੱਜ।
ਲਓ ਜੀ, ਸੂਆ ਦੂਜਾ ਹੈ ਜੀ?
ਹਾਂਜੀ।
ਵੱਛਾ ਮਗਰ ਆ ਗਿਆ?
ਮਗਰ ਵੱਛਾ ਜੀ।
ਲਓ ਵੀ ਮਗਰ ਵੱਛਾ ਦੋਸਤੋ।
ਵੱਛਾ।
ਬਾਕੀ ਹਾਈਟ ਕੱਦ ਦੀ ਪੂਰੀ ਉੱਚੀ ਆ, ਵੱਡੀ ਹਾਈਟ ਕੱਦ ਦੀ ਆ।
ਥਣ ਚੱਡਾ ਵੀ ਐਂ ਪੂਰਾ ਨਿੱਗਰ ਚੱਡਾ ਵੇਖੋ ਪੱਟਾਂ ਦੇ ਵਿੱਚ ਸਾਰਾ।
ਠੀਕ ਹੈ ਜੀ, ਬਿਲਕੁਲ ਫਿਕਸ ਆਰਡਰ ਆ। ਹਾਈਟ ਕੱਦ ਸੋਹਣਾ, ਫਿਕਸ ਆਰਡਰ ਦੀ ਆ। ਥਣ ਥੁਣ ਪੂਰਾ ਮੁੱਠੀ ਆ, ਆ ਵੇਖ ਕੇ ਵੀਰ ਕੋਈ ਚੈੱਕ ਕਰ ਸਕਦਾ, ਠੀਕ ਹੈ ਜੀ। ਆਰਡਰ ਕੁਆਲਿਟੀ ਚੰਗੀ ਆ ਤੇ ਪਿੱਠ ਪੂੜਾ ਤੁਸੀਂ ਵੇਖੋ ਬੈਕ ਸਾਈਡ ਤੋਂ, ਠੀਕ ਹੈ ਜੀ। ਆਹ ਦੇਖੋ ਤੇ ਠੀਕ ਹੈ ਜੀ, ਬਿਲਕੁਲ ਲਾਲ ਤੇ ਜਿਹੜਾ ਬਲੈਕ ਰੰਗ ਜਿਹੜਾ ਦੋਸਤੋ ਕੰਟਰਾਸਟ ਹੈਗਾ। ਮਗਰ ਮੇਲ ਕਾਫ, ਥਣ ਚੱਡੇ ਦੀ ਬਹੁਤ ਜ਼ਿਆਦਾ ਖਬਰਦਾਰ। ਆਹ ਵੇਖੋ ਮੁੱਠੀ ਥਣ, ਠੀਕ ਆ। ਬੋਲਾ ਜਿਹੜਾ ਬਿਲਕੁਲ ਹਾਜ਼ਰ ਕਿੰਨਾ? 13-14 ਕਿਲੋ ਜੀ?
13-14 ਕਿਲੋ ਐ ਕੰਡੇ ਵਾਲਾ ਜਿੱਦਾਂ ਕੋਈ ਮਰਜ਼ੀ ਚੋਈ ਜਾਵੇ।
ਐਨ 13-14 ਕਿਲੋ ਜਿਹੜਾ ਦੋਸਤੋ ਬੋਲਾ ਹਾਜ਼ਰ ਆ, ਰੈਡੀ ਆ।
ਹਾਂਜੀ ਹਾਂਜੀ।
ਤੇ ਬੱਚਾ ਇੱਕ ਵਾਰੀ ਤੁਹਾਨੂੰ ਬਿਲਕੁਲ ਨਜ਼ਦੀਕੀ ਤੋਂ ਦਿਖਾ ਦਿੰਦੇ ਆ। ਆ ਕਰਿਓ ਚੈੱਕ।
ਹਾਲੇ ਗਿੱਲੇ ਨਾੜੂ ਬੱਚੇ ਨੇ ਸਾਰੇ।
ਅੱਛਾ ਜੀ, ਨਾੜੂ ਟੁੱਟ ਗਿਆ ਜੀ?
ਨਹੀਂ ਆਵੇਗਾ, ਇਕੱਠਾ ਜਿਹਾ ਗੜੀ ਆ।
ਆਹ ਲਓ ਇਕੱਠਾ ਜਿਹਾ ਹੈ। ਲਓ ਜੀ। ਅੱਛਾ ਵੀਰ ਸਤਨਾਮ, ਹੁਣ 13-14 ਕਿਲੋ ਬਿਲਕੁਲ ਹਾਜ਼ਰ।
ਹਾਂਜੀ।
ਚਵਾ ਪਸਮਾ ਕਿਵੇਂ ਆ?
ਚੋਣ ਪਿੱਛੋਂ ਗੱਲਾਂ ਹੀ ਛੱਡ ਦੋ ਜੀ, ਪੋਲੀ ਭੂ ਕਰਕੇ ਭਾਵੇਂ ਜਵਾਕ ਨੂੰ ਥੱਲੇ ਪਾ ਦੋ।
ਅੱਛਾ।
ਹਾਂਜੀ।
ਲਓ ਜੀ, ਚਵਾ ਪਸਮਾ ਬਾਈ ਜਾਂਦਾ ਵੀ ਇੱਕ ਨੰਬਰ ਆ।
ਤਸੱਲੀ ਕੋਈ ਵੀਰ ਆਪਦੀ ਘਰ ਵਿਜ਼ਿਟ ਕਰਕੇ ਕਰ ਲਓ, ਠੀਕ ਆ ਜੀ। ਦੋ ਟਾਈਮ ਚੋਲੋ, ਤਿੰਨ ਟਾਈਮ ਚੋਲੋ, ਹਰ ਵਾਰ ਆਪਾਂ ਇਹੋ ਜ਼ਰੂਰ ਕਹਿੰਦੇ ਆ, ਠੀਕ ਆ। ਇਹਦਾ ਮੁੱਲ ਕੀ ਵੀਰ ਕਰਦੇ ਆ?
ਮੁੱਲ ਵੀਰ ਜੀ ਸੂਈ ਸਵਾਈ ਆ, ਭਾਵੇਂ 42 45 ਦੀ ਵੇਚ ਲਈ ਜੀ, ਪਰ ਆਪਣਾ ਤੁਹਾਨੂੰ ਪਤਾ ਰੇਟ ਬਿਲਕੁਲ ਜਾਇਜ਼ ਜੀ, 40,000 ਦੀ ਵੱਛੀ ਤੇ ਛੋਟ ਕਰਦਾ।
ਹਾਂ, 40,000 ਦੀ।
ਹਾਂਜੀ,
ਲਓ ਵੀ ਦੋਸਤੋ, 40,000 ਦੀ ਇਹ ਤੁਹਾਨੂੰ ਵਹਿੜ ਦਿੱਤੀ ਜਾਊਗੀ,
ਦੁੱਧ ਵੀ 16-17 ਕਿਲੋ ਵਾਲੀ ਜੇ, ਮਤਲਬ ਕੋਈ ਨਾ ਆਖੇ ਵੀ ਹੁਣ ਇਹਦੇ ਕੋਲ ਇਸ ਟਾਈਮ ਤੇ 13-14 ਕਿਲੋ ਨੈਟ ਬੋਲਾ।
ਠੀਕ ਆ।
ਹਾਂਜੀ,
13-14 ਕਿਲੋ ਦੋਸਤੋ ਸਟਾਰਟਿੰਗ ਹੀ ਆ, ਬਾਕੀ ਦੁੱਧ ਚੰਗਾ ਚਵਾ ਦੂਗੀ, ਠੀਕ ਆ। ਨਿੱਗਰ ਲੇਵੇ ਦੀ ਆ, ਥਣ ਭਾਂਡਾ ਜਿਹੜਾ ਬਿਲਕੁਲ ਤੁਹਾਡੇ ਸਾਹਮਣੇ ਆ, ਥਣ ਥਣ ਪੂਰਾ ਮੁੱਠੀ ਆ, ਵੇਖ ਕੇ ਕੋਈ ਵੀਰ ਆਪਦਾ ਚੈੱਕ ਕਰੋ, ਤਸੱਲੀ ਕਰੋ, ਠੀਕ ਆ।
ਚੋਣ ਹੀ ਬੜੀ ਫਸਟ ਕਲਾਸ।
ਤੇ ਫਸਟ ਕਲਾਸ ਬਾਈ ਜਾਂਦਾ ਵੀ ਚੁਆਈ ਫਸਟ ਕਲਾਸ। ਅਗਲੀ ਆ ਗਈ ਵਹਿੜ ਆਪਣੇ ਕੋਲੇ ਗੱਬਣ।
ਹਾਂਜੀ, ਇਹ ਵੀਰ ਜੀ ਗੱਬਣ ਤੀਜੇ ਸੂਏ ਸੂਣਾ ਜੇ, ਗਾਂ ਸਾਹੀਵਾਲ ਦੀ ਆ, ਵੱਡੀ ਵੱਡੀ ਵੇਖ ਲਓ ਕਿੱਡੀ ਆ।
ਅੱਛਾ, ਮੈਂ ਨਾ ਵੀ HF ਨੂੰ ਵੀ ਪਿੱਛੇ ਕੱਟ ਗਈ।
ਹਾਂਜੀ, ਤੇ ਲਾਏ ਕਰਮ ਵਾਲੀ ਪੂਰੀ ਫੁੱਲ ਪੈ ਗਈ, ਹਫ਼ਤਾ ਲੈ ਜੂਗੀ।
ਲਓ ਵੀ
ਤੇ ਸੀਲ ਵੇਖੋ, ਇੱਧਰ ਦੇਖੋ,
ਇੱਕ ਹਫਤਾ ਦੋਸਤੋ ਸਮਾਂ ਬਾਕੀ ਆ, ਤੇ ਠੰਡੀ ਧੀਰੀ ਸੀਲ ਸਾਊ ਪੁਣਾ ਬਿਲਕੁਲ ਕੋਈ ਕਹਿਣ ਵਾਲੀ ਗੱਲ ਨਹੀਂ, ਗੱਲਾਂ ਪਰਾਂ ਦੀਆਂ।
ਜਿੱਦਾਂ ਮਰਜ਼ੀ ਲੱਤਾਂ ਬਾਹਾਂ ਫੜੀ ਜਾਓ। ਹਾਂਜੀ, ਚਲੋ ਹੁਣ ਆਪਾਂ ਤੇ ਤਾਂ ਕਿਹੜਾ ਕਰਮਾਂ ਦਾ ਸੂਆ ਪੀਤਾ, ਪਰ ਮਗਰਲੇ ਘਰ ਦੀ ਗਾਂ ਦੀ ਗਰੰਟੀ ਵੀ ਬੜੀ ਹੈ ਜੀ।
ਆਹ ਵੇਖੋ ਆ। ਅੱਛਾ,
ਹਾਂਜੀ, 18-19 ਕਿਲੋ ਦੀ ਗਰੰਟੀ ਦਿੱਤੀ ਆਪਾਂ ਨੂੰ ਉਹਨਾਂ ਨੇ।
ਤੇ ਬਾਈ ਸਤਨਾਮ ਇਹ ਸੂਆ ਦੂਜਾ ਤੀਜੇ?
ਤੀਜੇ ਜੀ। ਹਾਂਜੀ,
ਲਓ ਜੀ ਤੀਜੇ ਸੂਏ ਆ, ਤੇ ਤਿੱਪਣ ਤੁੱਪਣ ਐਨ ਚਾਰੇ ਥਣ।
ਮੈਂ ਨਾ ਕਿਤੇ ਪੋਲੀ ਐਡੀ, ਮੈਂ ਗੱਲਾਂ ਹੀ ਛੱਡ ਦੋ, ਇੱਕੋ ਜਿੱਕਾ ਚੀਪਾ ਆਉਂਦਾ,
ਲਓ ਵੀ ਕ੍ਰੋਸ ਪਣ ਦੇ ਵਿੱਚ ਆ ਦੋਸਤੋ, ਠੀਕ ਆ। ਸਾਹੀਵਾਲ ਕ੍ਰੋਸ ਪਣ ਦੇ ਵਿੱਚ ਆ, ਲਾਲ ਰੰਗ ਆ, ਗੂੜਾ ਲਾਲ ਰੰਗ, ਤੇ ਜਿਵੇਂ ਬਿਲਕੁਲ ਠੀਕ ਆ।
ਲੱਤ ਕੁੱਦ ਪੂਰਾ ਫੁੱਲ।
ਹਾਈਟ ਕੱਦ ਵੱਡਾ, ਥੋੜਾ ਜਿਹਾ ਕਿਤੇ ਨਾ ਕਿਤੇ ਜਿਵੇਂ ਆਪਾਂ ਕਹਿ ਲਈਏ ਵੀ ਦੋ ਨਸਲਾਂ ਦਾ ਸੁਮੇਲ ਵੀ ਹੈਗਾ ਲੱਗਦਾ, ਵੀ ਜਿਵੇਂ ਰਾਠੀ ਦਾ ਤੇ ਕਿਤੇ ਨਾ ਕਿਤੇ ਸਾਹੀਵਾਲ ਦਾ ਕ੍ਰੋਸ ਵੀ ਤੁਸੀਂ ਕਹਿ ਸਕਦੇ ਜੀ।
ਮੈਂ ਫਿਰ ਪੀ ਲਈ।
ਹਾਈਟ ਕੱਦ ਦੀ ਪੂਰੀ ਉੱਚੀ ਆ, ਨਾਰਮਲੀ ਐਡੀਆਂ ਵਹਿੜਾਂ ਆਪਾਂ HF breed ਦੇ ਵਿੱਚ ਦੇਖਦੇ ਆ। ਸਾਹੀਵਾਲ ਦਾ ਕੱਦ ਵੀ ਕਿਤੇ ਨਾ ਕਿਤੇ ਥੋੜਾ ਜਿਹਾ ਦਰਮਿਆਨਾ ਹੁੰਦਾ, ਜਿਹੜੀ ਥੋੜੀ ਜਿਹੀ ਪਿਓਰ ਸਾਹੀਵਾਲ, ਠੀਕ ਹੈ ਜੀ। ਤੇ ਠੰਡੀ ਧੀਰੀ ਆ, ਸੀਲ ਸਾਊ ਪੂਰਾ ਪੂਰਾ, ਲੜ ਲੁੜ ਤੁਸੀਂ ਵੇਖ ਲਓ, ਢਿੱਲ ਢੁੱਲ ਬਹੁਤ ਜ਼ਿਆਦੀ।
ਢਿੱਲ ਬਹੁਤ ਜ਼ਿਆਦੀ। ਹਾਂਜੀ, ਬਾਨੀ ਵੱਛੀ ਬਹੁਤ ਜ਼ਿਆਦੀ ਹੈ, ਖੜੇ ਖੜੇ ਲਾ
ਆਹ ਵੇਖੋ ਬੰਨੀ ਥੰਨੀ ਪੂਰੀ ਆ, ਵੀ ਢਿੱਲ ਢੁੱਲ ਕਮਾਲ ਕਰ ਲੂਗੀ, ਠੀਕ ਆ।
ਖਾਣ ਵੀ ਕਰਮਾਂ ਵਾਲੀ ਜਦੋਂ ਆਦਤ ਹੋਵੇ ਨਾ ਵੱਛੀ ਰੋਕ ਰੋਕ ਦਾ ਬਣਾਉਣਾ ਪੂਰਾ।
ਮੈਂ ਨਾ ਵੀ ਗੱਲ ਹੀ ਪਰਾਂ ਦੀ ਹੋਈ ਨਹੀਂ ਕਿ।
ਹਾਂ, ਖੜਾ ਖੜਾ ਖਾਣ।
ਤੇ ਹੁਣ ਤਿੱਪਣ ਸ਼ਹਿਦ ਹੀ ਆਉਂਦਾ ਹੋਊਗਾ ਚੇਪਾ, ਠੀਕ ਆ।
ਹਾਂਜੀ ਹਾਂਜੀ, ਸ਼ਹਿਦ ਆਉਂਦਾ ਜੀ, ਇੱਕੋ ਜਿੱਕਾ ਚੇਪਾ, ਤੇ ਤਿੱਪਣ ਵੀ ਬੜੀ ਪੋਲੀ ਆ,
ਚੇਪਾ ਜਿਹੜਾ ਦੋਸਤੋ ਬਿਲਕੁਲ ਸ਼ਹਿਦ ਆਉਂਦਾ, ਇੱਕੋ ਜਿਹਾ ਨੀਰਾ, ਤੇ ਕੋਈ ਵੀ ਉਹਦੀ ਤਸੱਲੀ ਕਰੇ, ਠੀਕ ਆ। ਬਾਕੀ ਚਾਲ ਢਾਲ ਵੈੜ ਦੀ ਪੂਰੀ ਵੇਖ ਕੇ ਚੈੱਕ ਕਰੋ,
ਤੇ ਚਾਰੂ ਚੂਰੂ ਕਰਮ ਵਾਲੀ ਬਹੁਤ ਜ਼ਿਆਦੀ ਆ ਜੀ, ਸੁੱਕੇ ਗਿੱਲੇ ਸਭ ਖਾਈ ਜਾਂਦੀ।
ਠੀਕ ਆ ਜੀ। ਆਹ ਦੇਖੋ, ਠੀਕ ਆ। ਸੋ ਹਵਾਨਾ ਜਿਹੜਾ ਦੋਸਤੋ ਸੋਹਣਾ ਬਣਾ ਲੂਗੀ, ਹਜੇ ਦਿਨ ਕੱਢ ਜੂਗੀ 5-7 ਹਫਤਾ ਲੈ ਜੂਗੀ, ਠੀਕ ਆ।
ਦੇਣ ਨੇ ਵੀਰ ਜੀ ਹਫ਼ਤਾ ਲੈ ਜੂ ਖਿੱਚ ਕੇ ਮੇਰੇ ਸਾਹ। ਹਾਂਜੀ, ਦਿਲ ਦਿਲ ਧਰਿਆ ਵਾ, ਹੋ ਸਕਦਾ 7-8 ਦਿਨ ਆਰਾਮ ਨਾਲ ਲੈ ਜੂ।
ਹਾਂ ਬਿਲਕੁਲ ਹਫਤਾ ਲੈ ਜੂਗੀ। ਹਫਤੇ ਤੇ ਦੋਸਤੋ ਕੋਈ 8-9 ਦਿਨ ਵੀ ਲੈ ਜਾਏ ਤੇ ਕੋਈ ਮਾੜੀ ਗੱਲ ਨਹੀਂ, ਤੇ ਪਸ਼ੂ ਥੋੜਾ ਜਿਹਾ ਉੱਪਰ ਦਿਨ ਲੈ ਕੇ ਸੂਪੇ ਤੇ ਉਹ ਚੰਗੀ ਗੱਲ ਆ। ਆਰਡਰ ਉਡਰ ਹੋਰ ਸੋਹਣਾ ਬਣਾ ਲੂਗੀ, ਠੀਕ ਆ। ਬਾਕੀ ਠੰਡੀ ਧੀਰੀ ਸੀਲ ਸਾਊ ਪੁਣਾ ਜਿਹੜਾ ਬਿਲਕੁਲ ਤੁਹਾਡੇ ਸਾਹਮਣੇ ਆਪਾਂ ਦਿਖਾ ਰਹੇ ਹਾਂ, ਐਨ ਤਸੱਲੀ ਨਾਲ ਵੇਖੋ।
ਸੀਲ ਵੇਖੋ, ਜਿਹੜੀ ਮੇਨ ਗੱਲ ਇਹ ਵੀ ਸੀਲ ਵੇਖੋ
ਤੇ ਭਾਈ ਸਤਨਾਮ ਕੀ ਮੁੱਲ ਕਰਦੇ ਆ ਫਿਰ ਇਹਦਾ?
ਵੀਰ ਜੀ। ਜੇ ਹੁੰਦੀ ਵੱਛੀ ਸੂਈ ਫਿਰ ਤੇ ਵੇਚਦੇ 50,000 ਦੀ।
ਹਾਂਜੀ ਹਾਂਜੀ
ਚਲੋ ਇਹਨਾਂ ਵੀ ਕਿਸੇ ਭੈਣ ਭਰਾ ਨੇ 2-4 ਦਿਨ ਜਾ ਕੇ ਸੇਵਾ ਸੁਵਾ ਕਰਨੀ, ਆਪਾਂ ਵੀ ਅਗਲੇ ਦਾ ਮਾਨਤਾਨ ਕਰਾਂਗੇ।
ਹਾਂਜੀ,
ਵੱਛੀ ਦੇ ਦਾਂਗੇ 40,000 ਦੀ, ਬਿਲਕੁਲ ਜਾਇਜ਼।
40 ਦੀ
ਹੁਣ ਵੱਛੀ ਵਾਲੇ ਵੇਖ ਲਓ, ਰੇਟ ਵੇਖ ਲਓ।
ਬਿਲਕੁਲ ਜੀ।
ਹਾਂਜੀ, ਹੈ 50 ਦੀ, ਜਦੋਂ ਕਰਮਾਂ ਨੇ ਬੱਚਾ ਗਾੜੀ ਆ ਗਿਆ ਨਾ 50 ਦੀ ਆ, ਫਿਰ ਬਾਨੀ ਵੇਖੋ ਢਿੱਲ ਕਿਹੜੀ ਕਿਹੜੀ।
ਆਹ ਲਓ ਠੀਕ ਹੈ ਜੀ, ਬਿਲਕੁਲ ਰੁੱਗ ਰੁੱਗ ਦਾ ਥਣ ਆ ਜਿਹੜਾ ਦੋਸਤੋ, ਢਿੱਲ ਢੁੱਲ ਕਾਫੀ ਆ। ਤੇ ਹੁਣ ਆਪਾਂ ਅੱਜ ਕਿੰਨੇ ਦੀ ਦੇਣੀ ਆ? 50 40 ਦੀ।
40 ਦੀ ਵੀਰ ਜੀ ਦੇ ਦਾਂਗੇ। ਹਾਂਜੀ, ਰੇਟ ਆਪਣੇ ਫਿਕਸ ਜੇ, ਤਾਂ ਛੋਟ ਛਾਟ ਹੋਣੀ ਖੁਸ਼ੀ ਨਾਲ, ਕੋਈ ਇਹ ਨਾ ਮਤਲਬ 40 ਵਾਲਾ ਮੁੜ ਕੇ ਆਪਾਂ 40 ਦੀ ਆਖਦੇ ਤਾਂ ਅਗਲਾ ਕੋਈ 32 35 ਲਾਵੇ, ਉਹ ਕੰਮ ਨਹੀਂ।
ਲਓ ਜੀ 40,000 ਦੀ। ਹਾਂ
ਹਾਂਜੀ, ਵੱਛੀ ਵੱਲ ਵੇਖ ਲਓ ਤੇ ਰੇਟ ਵੇਖ ਲਓ ਕੀ ਤੋਕੜਾਂ ਦਾ ਭਾਅ ਵਾ।
ਸਹੀ ਹੈ ਜੀ। ਲਓ ਵੀ ਦੋਸਤੋ 40,000 ਦੇ ਵਿੱਚ ਦਿੱਤੀ ਜਾਊਗੀ, ਕੋਈ ਪਿਆਰ ਮੁਹੱਬਤ ਥੋੜ੍ਹੀ ਬਹੁਤੀ ਗੁੰਜਾਇਸ਼ ਆ ਕੋਈ, ਉਹ ਹਰ ਵਾਰ ਆਪਾਂ ਕਹਿੰਦੇ ਆ ਜੋ ਮਾਨਤਾਨ ਜ਼ਰੂਰ ਕੀਤਾ ਜਾਂਦਾ। ਆਜੋ ਅਗਲੀ ਜਿਹੜੀ ਇੱਕ ਵਹਿੜ ਤੁਹਾਨੂੰ ਦਿਖਾਉਣੇ ਆ, ਵਾਈਟ ਰੰਗ ਦੇ ਵਿੱਚ ਆ, ਠੀਕ ਹੈ ਜੀ, ਤੇ ਸਫੇਦ ਰੰਗ ਦੀ ਆ।
ਹਾਂਜੀ, ਇਹਨੂੰ ਵੀ ਜੀ ਤੀਜਾ ਦਿਨ ਆਇਆ ਸੂਈ ਨੂੰ। ਆਹ ਵੇਖੋ ਗਿੱਲਾ ਨਾੜੂ ਉਦਾਂ ਹੀ, ਵੱਛਾ ਵੈੜਕਾ ਜੀ।
ਤੀਜਾ ਦਿਨ, ਬੱਚਾ ਮਗਰ ਵੀਰ ਕੀ ਆ ਗਿਆ, ਬੱਚਾ ਵਹਿੜ ਆ ਗਿਆ ਮਗਰ, ਠੀਕ ਆ ਜੀ।
ਆਹ ਮਗਰ ਬੱਚੇ ਸਾਰੇ ਵੱਛੇ ਹੀ ਆ ਜੀ।
ਤੇ ਬੱਚੇ ਹੀ ਆ ਆਲਮੋਸਟ ਜਿੰਨੀਆਂ ਵਹਿੜਾਂ ਦੋਸਤੋ ਤਿੰਨ ਸੂਈਆਂ ਨੇ, ਤਿੰਨਾਂ ਮਗਰ ਬੱਚੇ ਹੋਣਗੇ। ਸੋ ਵਹਿੜ ਦਾ ਸੂਆ ਭਾਜੀ ਕਿੰਨਵਾਂ?
ਇਹਦਾ ਵੀਰ ਜੀ ਤੀਜਾ ਸੂਆ ਜੀ।
ਤੀਜੇ ਸੂਬੇ ਦੇ ਵਿੱਚ।
ਹਾਂਜੀ, ਇਹਦੇ ਕੋਲ ਨਾ ਹੁਣ 10 11 ਕਿਲੋ ਬੋਲਾ ਸਟਾਰਟਿੰਗ ਜੀ, ਹਾਜ਼ਰ ਬਿਲਕੁਲ ਜਿਹੜਾ ਕੰਡੇ ਵਾਲਾ।
ਲਿਆਓ ਜੀ। ਬਿਲਕੁਲ ਜੀ, ਜਿਹੜਾ ਹਾਜ਼ਰ ਹੈ ਨਾ ਬਿਲਕੁਲ। ਇਹ 11 ਕਿਲੋ, 11 ਕਿਲੋ ਜਿਹੜਾ ਭਰਾਵੋ ਬੌਲਾ ਹੁਣ ਹਾਜ਼ਰ ਆ ਤੇ ਤੀਜੇ ਦਿਨ ਦੀ ਸੂਈ ਦੇ ਥੱਲੇ।
ਹਾਂਜੀ, ਇਹਨਾਂ ਬਿਲਕੁਲ ਨੈਟ ਨੈਟ ਬੱਚੇ ਨੂੰ ਛੱਡ ਕੇ।
ਬਾਕੀ ਥਣ ਅਡਰ ਕੁਆਲਿਟੀ ਵੇਖ ਕੇ ਚੈੱਕ ਕਰੋ, ਮੁੱਠੀ ਥਣ, ਸਪੇਸ ਥਣਾਂ ਦੀ ਸੋਹਣੀ ਹੈ ਜੀ।
ਚੋਣ ਚਾਣ ਬੜੀ ਖਾਸ ਕਰਮਾਂ ਵਾਲੀ, ਚੋਣ ਵੀ ਬੜੀ ਸਵਾਦੀ, ਪੋਲੀ ਪੂ ਕਰ ਗਈ ਭਾਵੇਂ ਬੱਚੇ ਨੂੰ ਥੱਲੇ ਪਾ ਦੋ।
ਠੀਕ ਆ, ਲਓ ਠੀਕ ਆ। ਸੋ ਕੱਦ ਕਾਠ ਦੀ ਗੱਲ ਕਰ ਲਈਏ ਤੇ ਉੱਚੇ ਕੱਦ ਕਾਠ ਦੇ ਵਿੱਚ ਆ, ਠੀਕ ਆ ਜੀ, ਉੱਚੇ ਕੱਦ ਕਾਠ ਦੀ 15 ਤੋਂ ਪਲੱਸ ਚਵਾ ਦੂ ਹੈ,
16 17 ਕਿਲੋ ਵਾਲੀ ਹੈ ਜੀ ਆਰਾਮ ਨਾਲ ਹੀ। ਹਾਂਜੀ, 15 ਪਲੱਸ ਵਾਲੀ, ਕਿਉਂ ਕੱਦ ਬਹੁਤ ਆ।
ਠੀਕ ਆ। ਕੱਦ ਵਜਨ ਪੂਰਾ ਦੋਸਤੋ, ਬਾਕੀ ਸੂਹ ਦੇ ਵਿੱਚ ਆਈ ਹੈ ਨਾਰਮਲ, ਬਾਕੀ ਵੱਡੇ ਕੱਦ ਕਾਠ ਦੀ ਆ। ਤੇ ਹਵਾਨਾ ਤੁਸੀਂ ਬਿਲਕੁਲ ਸਾਹਮਣੇ ਦੇਖ ਰਿਹਾ, 11 ਕਿਲੋ ਤੋਂ ਹੁਣ ਸਟਾਰਟਿੰਗ ਆ ਤੇ 15 ਤੋਂ ਪਲੱਸ ਉਮੀਦ ਆਪਾਂ ਕਰ ਸਕਦੇ ਹਾਂ, ਠੀਕ ਆ।
ਆਰਾਮ ਨਾਲ ਵੀਰ ਜੀ, ਆਰਾਮ ਨਾਲ ਕਰ ਜੂ, ਕੱਦ ਬੜਾ ਵਾ, ਇਹਨੂੰ 15 ਕਿਲੋ ਆਂਦਾ ਕੀ।
15 ਤੋਂ ਪਲੱਸ ਆਪਾਂ ਇਹੋ ਜਿਹੀ ਵੈੜ ਤੋਂ ਉਮੀਦ ਕਰ ਸਕਦੇ ਹਾਂ ਵੀ 15 ਤੋਂ ਪਲੱਸ ਚਵਾ ਦੂਗੀ, ਠੀਕ ਆ। ਅੱਛਾ ਬਾਈ ਸਤਨਾਮ ਸਿੰਘ, ਇਹਦਾ ਫਿਰ ਮੁੱਲ ਕੀ ਰਹੂਗਾ?
ਰੇਟ ਵੀਰ ਜੀ ਇਹ ਵੀ 40,000 ਦੀ ਵੱਛੀ ਦਾ ਮੁੱਲ, ਜੋ ਮਰਜ਼ੀ ਕਰੀ ਜੀ।
40 ਦੀ।
ਹਾਂਜੀ, ਵੱਡੀ ਵੱਛੀ ਲਾ ਲਓ ਹਿਸਾਬ ਤੇ ਲੰਮੀ ਲੰਮੀ ਪੂਰੀ ਕਰਮ ਵਾਲੀ ਥਾਂ ਚੜੇ।
ਅੱਛਾ ਜੀ, ਅੱਜ ਫਿਰ ਵੱਡੀਆਂ ਵੈੜਾਂ ਪਰ 40 40 ਦੀਆਂ ਕਰਤੀਆਂ ਸਾਰੀਆਂ, ਠੀਕ ਆ ਜੀ।
ਰੇਟ ਚੱਲ ਜਿਹੜਾ ਮਰਜ਼ੀ ਵੀਰ ਭਰਾ ਫਿੱਟ ਕਰਕੇ ਖੜ ਲੈ
ਲਓ ਵੀ ਦੋਸਤੋ 40 40 ਹਜ਼ਾਰ ਸਾਰੀਆਂ ਵੈੜਾਂ ਦਾ ਮੁੱਲ ਆ, ਕੋਈ ਇਹ ਨਹੀਂ ਵੀਰ ਕੋਈ ਕਨਫਿਊਜ਼ ਹੋਊਗਾ ਕਿਸੇ ਦਾ 40 42 45 ਆ, ਵੀ 40 40 ਹਜ਼ਾਰ ਵਿੱਚੋਂ ਲੈਸ ਹੋ ਜਾਊਗੀ, ਜੋ ਵੀ ਵਿੱਚੋਂ ਮਾਨਤਾ ਨਾ ਉਹ ਹੋ ਜਾਊਗਾ, ਠੀਕ ਆ।
ਨਾ ਪੁੱਤ।
ਤੇ ਇਹ ਹੋ ਗਈਆਂ ਦੋਸਤੋ ਬਿਲਕੁਲ ਤਿੰਨ ਵੈੜਾਂ ਜਿਹੜੀਆਂ। ਇਸ ਤੋਂ ਬਾਅਦ ਇਹ ਵੱਡੀਆਂ ਫੁੱਲ ਕੱਦ ਕਾਠ ਦੀਆਂ ਜਿਹੜੀਆਂ, ਇਹ ਵੱਡੀਆਂ ਕੱਦ ਕਾਠ ਦੀਆਂ ਸੀਗੀਆਂ, ਠੀਕ ਆ। ਇਸ ਤੋਂ ਬਾਅਦ ਤੁਹਾਨੂੰ ਦਿਖਾਉਣੇ ਆ ਅਗਲੇ ਨਗ। ਇਹ ਆ ਗਈ ਆਪਣੇ ਕੋਲ ਬਲੈਕ ਰੰਗ ਦੇ ਵਿੱਚ, ਠੀਕ ਹੈ, ਇਹ ਵੀ ਸੂਈ ਹੈ।
ਹਾਂਜੀ, ਇਹ ਵੀ ਸੂਈ ਵੀਰ ਜੀ, ਤੀਜਾ ਦਿਨ ਇਹਨੂੰ ਸੂਈ ਨੂੰ ਹੋਇਆ ਜੀ।
ਲਓ ਜੀ ਤੀਸਰਾ ਦਿਨ ਦੋਸਤੋ, ਨਾੜੂ ਬਿਲਕੁਲ ਬੱਚੇ ਦੇ ਨਾਲ ਆ, ਠੀਕ ਹੈ ਜੀ, ਬੱਚੇ ਨਾਲ ਬੱਚਾ ਹੀ ਹੈ ਮਗਰ।
ਆ ਵੇਖੋ, ਇਹਦੇ ਮਗਰ ਹੀ ਬੱਚਾ ਹੀ ਹੈ। ਹਾਂਜੀ,
ਤੇ ਥਣ ਥੁਣ ਦੀ ਕੁਆਲਿਟੀ ਇੱਕ ਵਾਰੀ ਤੁਹਾਨੂੰ ਦਿਖਾਉਣੇ ਆ, ਵੇਖੋ ਆਹ ਦੇਖੋ,
ਠੰਡੀ ਬੜੀ ਕਰਮ ਵਾਲੀ, ਠੰਡੀਆਂ ਸਾਰੀਆਂ ਬਹੁਤ ਆ। ਇਹ ਦੇਖੋ ਠੰਡੀ ਠੰਡੀ ਉਹਦੇ ਅੰਦਰ।
ਠੀਕ ਹੈ ਜੀ, ਸੀਲ ਸਾਊ ਥਣ ਵੇਖ ਲਓ, ਮੁੱਠੀ ਮੁੱਠੀ ਥਣ ਆ ਜਿਹੜਾ ਦੋਸਤੋ, ਠੀਕ ਆ। ਚਵਾਈ ਜਿਹੜੀ ਆ ਇਹਦੀ ਵੀ ਪੁੱਛ ਲੈ, ਚਵਾਈ ਵਧੀਆ ਜੀ।
ਇਹਦੀ ਚਵਾਈ ਵੀਰ ਜੀ ਬਹੁਤ ਸੋਹਣੀ ਆ ਤੇ 10 ਕਿਲੋ ਦੀ ਸਟਾਰਟਿੰਗ ਹੋਵੇ ਇਹਦੀ ਵੀ।
ਲਿਆਓ 10 ਕਿਲੋ ਤੋਂ ਦੋਸਤੋ ਸਟਾਰਟਿੰਗ ਆ ਤੇ ਚਵਾਈ ਇੱਕ ਨੰਬਰ ਆ, ਠੀਕ ਆ।
ਹਾਂਜੀ, ਐ ਫਿਕਸ ਚੱਡਾ।
ਤੇ ਅਡਰ ਦੀ ਫਿਕਸ ਆ ਬਿਲਕੁਲ, ਆਹ ਦੇਖੋ ਜਰਾ, ਠੀਕ ਆ। ਹਵਾਨਾ ਬਿਲਕੁਲ ਪੱਟਾਂ ਦੇ ਸੰਨ ਦੇ ਵਿਚਕਾਰ ਜਿਹੜਾ ਦੋਸਤੋ ਫਿਕਸ ਅਡਰ ਆ, ਬਿਲਕੁਲ ਕੰਪੈਕਟ ਅਡਰ, ਠੀਕ ਆ। ਤੇ ਥਣ ਅਗਲੇ ਵੀ ਬਿਲਕੁਲ ਦੇਖੀਏ ਤੇ ਮੁੱਠੀ ਥਣ, ਤੇ ਮਗਰਲੇ ਵੀ ਥਣ ਜਿਹੜੇ ਦੋਸਤੋ ਬਿਲਕੁਲ ਮੁੱਠੀ ਆ, ਠੀਕ ਆ।
ਆਹ ਤਾਂ ਇਹ ਦੇਖੋ ਸੀਲ ਬਹੁਤ ਜ਼ਿਆਦੀ ਹੈ।
ਤੇ ਠੰਡੀ ਧੀਰੀ ਇੱਕ ਰੰਗ ਜਿਹੜੀ ਦੋਸਤੋ ਬਿਲਕੁਲ ਬਲੈਕ ਆ।
ਲਓ, ਠੀਕ ਹੈ ਜੀ। ਤੇ 10 ਕਿਲੋ ਜਿਹੜਾ ਬਿਲਕੁਲ ਹਾਜ਼ਰ ਹੈ।
ਹਾਂਜੀ, ਦੁੱਧ ਇਹ ਵੀ ਮਤਲਬ 13 ਕੁ ਕਿਲੋ ਦੇਈ ਜੂ ਆਰਾਮ ਨਾਲ ਹੀ,
ਠੀਕ ਹੈ। ਤੇ ਦਿਨ ਮੈਂ 12 ਤੋਂ ਪਲੱਸ 12 13 ਦਿੰਦੀ ਰਹੂਗੀ।
12 13 ਆਰਾਮ ਨਾਲ। ਠੰਡ ਗਾੜੀ ਚਲੋ ਰੁੱਤ ਰੱਤ ਚੰਗੀ ਆ ਨਾ, ਠੰਡ ਠੰਡਾ ਮੌਸਮ ਆ ਗਿਆ।
ਠੰਡਾ ਮੌਸਮ ਵੀ ਗਾ ਠੰਡਾ ਤੇ ਗਾ ਹਰਾ ਚਾਰਾ ਚੂਰਾ ਬਿਲਕੁਲ।
ਹਾਂਜੀ, ਬਾਕੀ ਲੰਮੀ ਲੰਮੀ ਚਲੋ ਕੱਦ ਥੋੜਾ ਜਿਹਾ ਪੱਧਰ ਆ, ਲੰਮੀ ਪੂਰੀ ਆ।
ਹਾਂ ਹਾਂ, ਲੰਬਾਈ ਲੰਬੀ ਪੂਰੀ ਹੈ ਤੇ ਹਾਈਟ ਜਿਹੜੀ ਦੋਸਤੋ ਸਮੱਧਰ ਆ ਜਾਂ ਮੀਡੀਅਮ ਹਾਈਟ ਮੰਨ ਲਓ, ਠੀਕ ਹੈ ਜੀ।
ਹਾਂ, ਇਹ ਥਾਂ ਚੜੇ ਵੀ ਕਿੱਡੀ ਨਗਰ ਸੀਸ ਲੱਗ।
ਹਾਈਟ ਦੀ ਮੀਡੀਅਮ ਆ।
ਹਾਂਜੀ, ਦੁੱਧ ਵੀ ਵੀਰ ਜੀ ਦਾ ਨਾ ਐ ਕੁੜੇ ਚਿੱਟਾ, ਜਿਸ ਤਰ੍ਹਾਂ ਮਹੀਂ ਦਾ ਹੁੰਦਾ, ਬਿਲਕੁਲ ਚਿੱਟਾ ਦੁੱਧ ਜੀ।
ਸੋ ਬਾਕੀ ਠੰਡੀ ਧੀਰੀ ਹੈ।
ਆਪਾਂ ਭਾਵੇਂ ਬੋਲਾ ਹੀ ਹੋਵੇ ਨਾ ਤਾਂ ਵੀ ਐ ਬਿਲਕੁਲ ਚਿੱਟਾ ਵਾ ਜਿੱਦਾਂ ਮਹੀਂ ਦਾ ਹੁੰਦਾ
ਅੱਛਾ, ਹਾਂ, ਪੀਲਾ ਜਾਂ ਨਹੀਂ ਮਤਲਬ ਗਾਵਾਂ ਵਾਲਾ ਦੁੱਧ ਤੇ ਹੈ ਮੱਝਾਂ ਵਾਲਾ ਦੁੱਧ ਹੀ ਚਿੱਟਾ ਹੀ ਹੈ।
ਨਾ, ਪੀਲਾ ਨਹੀਂਗਾ। ਹਾਂ, ਚਿੱਟਾ ਦੁੱਧ ਬਿਲਕੁਲ।
ਠੀਕ ਹੈ। ਤੇ ਕਿੱਥੋਂ ਕੁ ਤੱਕ ਇਹਦਾ ਹੁੰਦਾ ਜੀ ਲੈਣ ਦੇਣ?
ਰੇਟ ਵੀ ਜੀ ਭਾਵੇਂ 40 ਕਰੀਏ, 38 ਕਰੀਏ, 35,000 ਦੀ ਦੇ ਦਾਂਗੇ ਜੀ, ਬਿਲਕੁਲ ਜਾਇਜ਼,
ਹਾਂ, 35 ਦੀ। ਲਓ ਜੀ, 35,000 ਦੋਸਤੋ ਲੈਣ ਦੇਣ ਵਾਲੀ ਗੱਲਬਾਤ ਬਾਈ ਨੇ ਕਰਤੀ ਆ ਤੇ ਵਿੱਚੋਂ ਛੋਟ ਛੱਪਾ ਮਾਨ ਤਾਨ ਜ਼ਰੂਰ ਹੋ ਜਾਊਗਾ, ਠੀਕ ਆ।
ਛੋੜ ਛੱਪਾ ਕਰ ਦਾਂਗੇ।
ਆਪਦਾ ਚੋਵੋ ਪਸਮਾਓ ਤਸੱਲੀ ਕਰੋ, ਇੱਕ ਟਾਈਮ ਚੋਵੋ, ਦੋ ਟਾਈਮ ਚੋਵੋ, ਸਾਈ ਬਿਆਨਾ ਕਰਕੇ, ਠੀਕ ਆ ਜੀ। ਤਸੱਲੀ ਨੂੰ ਪਹਿਲ ਦਿਆ ਕਰੋ ਜ਼ਰੂਰ, ਹਰ ਵਾਰ ਆਪਣੀ ਅਪੀਲ ਹੁੰਦੀ ਭੈਣ ਭਰਾਵਾਂ ਅੱਗੇ। ਲਿਆਓ ਜੀ ਅਗਲੀ ਆ ਗਈ ਆਪਣੇ ਕੋਲ, ਇਹ ਗੱਬਣ।
ਇਹ ਵੀਰ ਜੀ ਗੱਭਣਿਆ ਵਛੀ। ਹਾਂਜੀ, ਦੂਜਾ ਸੂਆ ਜੀ, ਇਹ ਵੀ ਸ਼ਾਹੀ ਹਾਲ ਕਰਾਓ ਮਤਲਬ ਜਿੱਦਾਂ ਹੁੰਦੀ ਹੈ।
ਲਓ ਜੀ, ਠੀਕ ਹੈ ਜੀ। ਹਾਂ, ਇਹ ਸੂਆ ਦੂਜਾ ਹੈ।
ਹਾਂਜੀ, ਇਹ ਦੇਖੋ ਨਾ ਪੁੱਤ ਕਮਲੋ, ਦੇਖੋ
ਲਓ, ਹਾਂ, ਲਓ ਜੀ, ਠੀਕ ਆ।
ਠੰਡੀ ਹੋ ਕਿੰਨੀ ਹੈ।
ਸੂਆ ਦੂਜਾ ਤੇ ਹੈ ਵੀ ਤਿੱਪੜ ਓਕੇ ਰਿਪੋਰਟ, ਚਾਰੇ ਥਣ ਵਰਦੇ ਪੂਰੇ ਆਏ।
ਹਾਂਜੀ, ਉਹ ਮੈਂ ਨਾ ਗੱਲਾਂ ਐ ਮਤਲਬ ਪੂਰੇ ਇਹਦੇ ਚੀਪਾ ਹੀ ਆਉਣ ਵਾਲੇ ਵੱਛੀ ਨਾ, ਇਹਨੇ ਦੇਣੇ ਇਹਨੇ 7-8 ਕੱਢ ਜਾਣੇ, ਬਣੂ ਬਣੂ ਬੜੀ।
ਲਓ ਜੀ, ਲਓ ਜੀ, ਠੀਕ ਆ। ਤੇ ਝਾਲਰ ਝੁੱਲਰ ਤਾਂ ਪੂਰੀ ਆ, ਠੀਕ ਆ ਜੀ। ਹਾਈਟ ਮੀਡੀਅਮ ਆ, ਜਿਹੜੀਆਂ ਤੁਹਾਨੂੰ ਲਾਸਟ ਤੇ ਦਿਖਾਈਆਂ ਦੋਸਤੋ ਦੋ ਵੈੜਾਂ, ਇੱਕ ਸੂਈ ਦਿਖਾਤੀ ਹੈ, ਠੀਕ ਆ ਜੀ। ਇੱਕ ਇਹ ਗੱਭਣ, ਦਿਨ ਹਜੇ ਵੀ ਕੱਢ ਜੂ ਹਫਤਾ ਖੰਡ।
ਦਿਨ ਵੀ ਜੀ ਨੇ 8 ਲੈਣੇ ਗਾਣੇ, 7-8 ਦੇ ਆਪਣੇ ਕੋਲ ਕੱਲ ਪਰਸੋਂ ਸ਼ਾਮ ਦੀ ਆਈ ਆ।
ਆ
ਲਈ ਵੀ ਆਪਾਂ ਵੱਛੀ ਥੋੜੀ ਜਿਹੀ ਦੂਰੋਂ ਆ ਤੇ ਪਰ ਇਹਨੇ ਕੋਈ ਓਪਰਾ ਨਹੀਂ ਬਣਾਇਆ, ਕੋਈ ਗੱਲਬਾਤ ਨਹੀਂ, ਐਡੀ ਦਿਲ ਦੁਲ ਧਰਿਆ ਕਰ ਮੈਂ।
ਆ ਹਾਂਜੀ, ਠੀਕ ਹੈ ਜੀ। ਹੈ ਨਿੱਗਰ ਆ ਪਿੰਡੇ ਪੁੰਡੇ ਦੀ ਪੂਰੀ।
ਤੇ ਖੁਰਾਕ ਬੜੀ ਦਿੱਤੀ ਬੰਦਾ ਤੇ ਚਲੋ ਵਿਚਾਰਾ ਸੀ ਨਾ।
ਹਾਂ, ਇਹ ਗੋਲ ਹੀ ਕੀਤੀ ਪਈ ਹੈ ਕਿ।
ਆਹ 6000 ਰੁਪਏ ਦਾ ਮੈਂ ਖਵਾਇਆ ਇਹਨੂੰ, ਦੋ ਬੋਰੀਆਂ ਟ੍ਰਾਂਜੈਕਸ਼ਨ ਦੀਆਂ ਚਾਰੀਆਂ ਦਾ, ਇਹ ਦੇਸੀ ਘਿਓ, ਡਾਲਡਾ ਘਿਓ, ਤੇਲ,
ਹਾਂ, ਨਹੀਂ ਨਹੀਂ, ਸੇਵਾ ਦੀਂਦੀ ਪਈ ਹੈ, ਸੰਭੀ ਸੁਭੀ ਚੰਗੀ ਆ, ਠੀਕ ਆ। ਹਾਂ, ਨਹੀਂ ਮੈਂ ਨਾ ਵੀ ਪੂਰੀਆਂ ਨਾਸਾਂ ਬੰਦ ਕਰਤੀਆਂ ਤੇ।
ਆਹ ਸਾਰੀ ਖੁਰਾਕ ਚਾਰੀ ਨਾ, ਮੈਂ ਕੋਈ ਕਸਰ ਨਹੀਂ, ਇੱਕੋ ਗਾਂ ਸੀ ਉਹਦੇ ਕੋਲ,
ਹਾਂ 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 ਹਾਂ, ਇੱਕ ਗਾਂ ਤੇ ਇੱਕ ਤੇ ਰੀਝ ਲਾਤੀ ਫੜ ਕੇ।
ਇੱਕੇ ਪੂਰੀ ਰੀਝ ਲਾਈ।
ਤੇ ਵੇਖੋ ਜੀ, ਇਹ ਵੀ ਬੜੀ ਖੁਸ਼ੀ ਹੁੰਦੀ ਹੈ ਜਦੋਂ ਕਿ ਪਸ਼ੂ ਸਾਂਭਿਆ ਸੁੰਭਿਆ ਹੋਵੇ ਪੂਰਾ।
ਹਾਂਜੀ,
ਤੇ ਪੂਰੀ ਤਿਆਰੀ ਦੋਸਤੋ ਕਰੀ ਜਾ ਰਹੀ ਆ। ਥਣ ਵੇਖੋ ਤੁਸੀਂ, ਬਿਲਕੁਲ ਮੁੱਠੀ ਮੁੱਠੀ ਥਣ ਆ। ਚੱਡਾ ਜਿਹੜਾ ਦੋਸਤੋ ਬਿਲਕੁਲ ਬੈਕ ਸਾਈਡ ਨੂੰ ਹੀ ਕੱਢੂਗੀ, ਕੋਈ ਢਿੱਲ ਢਿੱਲ ਮਤਲਬ ਕਿ ਇਹ ਨਹੀਂ ਹੁੰਦੀ ਵੀ ਗੱਲ ਵੀ ਢਿੱਲ ਜੀ ਰਹਿ ਜੇ ਤੇ ਪਸ਼ੂ ਸੂਪੇ, ਆਰਡਰ ਉਡਰ ਪੂਰਾ ਟਾਈਟ ਕਰਕੇ ਸੂਪੂਗੀ, ਠੀਕ ਆ।
ਬਾਨੀ ਵੀ ਪੂਰੀ ਫੁੱਲ ਬਣੂਗੀ, ਹਾਲੇ 8 ਦਿਨ ਹੀ ਹੁੰਦੀ। ਹਾਂਜੀ, ਪੂਰੀ ਖਬਰਦਾਰ ਹੋਊਗੇ।
ਤੇ ਬਿਲਕੁਲ ਅੱਗੋਂ ਪਿੱਛੋਂ ਤੁਸੀਂ ਝਾਲਰ ਪਿੰਡੀ ਪੁੰਡੀ ਵੇਖ ਲਓ, ਬਿਲਕੁਲ ਓਕੇ ਰਿਪੋਰਟ ਆ, ਠੀਕ ਆ।
ਤੇ ਬਰੀਕੀ ਬਰੂਕੀ ਹੋ ਗਈ।
ਤੇ ਹੈ ਧੀਰਾ ਪਾਣਾ ਪੂਰਾ, ਠੰਡੀ ਹੈ, ਸੀਲ ਸਾਊ ਆ।
ਠੰਡੀ। ਹਾਂਜੀ, ਉਹ ਲੱਤਾਂ ਤੋਂ ਆ ਰਹੀ ਉਦੋਂ ਵਿਚਾਰਾ ਉਹ ਮਤਲਬ ਬੰਦਾ ਉਹ ਨਹੀਂ ਸੀਲ ਬੜੀ ਉਹਨਾਂ ਮਾਤਾ ਚੋਂਦੀ ਫੱਟੀ ਡਾ ਕੇ ਚੋਂਦੀ, ਕੋਈ ਗੱਲਬਾਤ ਨਹੀਂ ਏਡੀ ਸੀਲ।
ਤੇ ਹਾਂਜੀ ਹਾਂਜੀ,
ਮੈਂ ਥੋੜਾ ਆਂਦਾ ਵਾ ਇੱਕ ਪਹਿਲਾ ਸਵਿਚ ਹੋਇਆ, ਮਤਲਬ ਉਹਨੇ ਚੋਇਆ ਹੈ ਕਿ ਦੂਜੇ ਸੁਣਿਆ ਨੇ ਤੇ 11 11.5 ਕਿਲੋ ਦਾ ਪਹਿਲੇ ਸੂਈ ਦਿੰਦੀ ਰਹੀ।
ਅੱਛਾ ਅੱਛਾ, ਪਹਿਲੇ ਸੂਏ ਚਲੋ ਇੱਕ ਦੋ ਸੂਏ ਚੋਈ ਹੋਊਗੀ ਉਹਨਾਂ ਨੇ ਆ, ਹੁਣ ਦੂਜਾ ਸੂਣਾ। ਠੀਕ ਆ। ਅੱਛਾ ਅੱਛਾ ਅੱਛਾ,
ਆਹੋ, ਤੇ ਐਤਕੀ ਤੇ ਚਲੋ ਜਿੰਨੀ ਖੁਰਾਕ ਆ ਤੇ ਹਾਲੇ।
ਨਾਲੇ ਕਰਮਾਂ ਵਾਲੀਆਂ ਦਾ ਦੁੱਧ ਵੀ ਨਾ ਹੈ ਮੱਝਾਂ 'ਚ ਹੀ ਪੈਂਦਾ ਫਿਰ, ਕਿਉਂ ਫੈਟ ਫੁੱਟ ਚੰਗੀ ਹੁੰਦੀ ਆ।
ਹਾਂਜੀ ਹਾਂਜੀ, ਦੋ ਸਿਆਣਾ। ਹਾਂਜੀ ਹਾਂਜੀ,
ਤੇ ਇਹਦਾ ਭਾਜੀ ਫਿਰ ਕੀ ਆਫਰ ਕੱਢਣੀ ਅੱਜ?
ਮੁੱਲ ਵੀਰ ਜੀ ਵੱਛੀ ਤੇ 35,000 ਦੀ ਵੀ, ਪਰ ਚਲੋ ਆਪਾਂ ਨੂੰ ਇਹ ਨਹੀਂ ਕਿ ਜੇ ਤੇ ਕੋਈ 5-700 ਹਜ਼ਾਰ ਮਹਿੰਗੀ ਲਈ ਤੇ ਹਜ਼ਾਰ ਮਹਿੰਗੀ ਵੇਚਾਂਗੇ।
ਹਾਂ ਹਾਂ, ਹਾਂ,
ਜੇ ਰੋਕਣਾ ਲਈ ਤੇ ਇਹ ਨਹੀਂ ਵੀ ਉਹਨੂੰ ਵੀ ਉਸੇ ਰਸੇ ਲੰਘਾਵਾਂਗੇ, ਉਹਨੂੰ ਰੋਕਣਾ ਦਵਾਂਗੇ।
ਸਹੀ ਗੱਲ ਆ।
ਹੁਣ ਵੱਛੀ ਵੱਲ ਵੇਖ ਲਓ ਤੇ ਵੱਛੀ ਦੇ ਦਾਂਗੇ ਆਪਾਂ 28,000 ਦੀ।
28,000 ਦੀ।
ਹੈ 35 ਦੀ ਆ, ਪਰ ਨਹੀਂ ਚਲੋ ਆਪਾਂ ਰੋਕਣਾ ਲਈ ਆਪਾਂ ਰੋਕਣਾ ਦੇਣੀ ਆ।
ਹਾਂ, ਠੀਕ ਆ, ਠੀਕ ਆ।
ਆਹ ਗਲਤ ਕੰਮ ਨਹੀਂ ਕਰਨਾ।
ਲਓ ਵੀ ਦੋਸਤੋ, 28,000 ਦੀ ਜਿਹੜੀ ਤੁਹਾਨੂੰ ਇਹੋ ਜਿਹੀ ਵੈੜ ਮਿਲਦੀ ਪਈ ਜੀ, ਤੇ ਜ਼ਰੂਰ ਤੁਸੀਂ ਕੰਟੈਕਟ ਕਰ ਲਿਓ।
ਹਾਂ, ਪੂਰੀ ਸੀਲ ਠੰਡੀ, ਥਣਾਂ ਨੂੰ ਭਾਵੇਂ ਕੋਈ ਹੱਥ ਨਾ ਲਾਵੇ, ਭਾਵੇਂ ਕੋਈ ਜਿਸ ਤਰ੍ਹਾਂ ਮਰਜ਼ੀ ਤਸੱਲੀਆਂ ਕਰੀ ਜਾਵੇ।
ਠੀਕ ਆ ਜੀ। ਬਾਕੀ ਚੱਡਾ ਚੁੱਡਾ ਜਿਹੜਾ ਉਤਰਾ ਹੀ ਬਣਾਉਣੀ ਸ਼ੁਰੂ ਕਰ, ਠੀਕ ਆ, ਚੱਡਾ ਚੁੱਡਾ ਬਣਨਾ ਸ਼ੁਰੂ ਹੋ ਗਿਆ।
ਹਾਂਜੀ, ਤੁਹਾਡੇ ਤੋਂ ਮਨਾ ਕਰਦੀ ਆਂਦੀ ਕੋਈ ਨਹੀਂ।
ਬਾਕੀ ਥਣ ਭਾਂਡਾ ਬਿਲਕੁਲ ਤੁਹਾਡੇ ਸਾਹਮਣੇ, ਠੀਕ ਆ। ਤੇ ਪੂਰੀ ਪਲੀ ਆ ਕਿ ਗੱਲ ਕਾਹਦੀ, ਪੂਰੀ ਸੰਭੀ ਆ, ਚੰਗੀ ਸੇਵਾ ਕੀਤੀ ਆ ਤੇ ਰਿਜ਼ਲਟ ਬਿਲਕੁਲ ਤੁਹਾਡੇ ਸਾਹਮਣੇ ਆ।
ਪੂਰੀ ਫੁੱਲ ਵਜਨ ਸਾ। ਹਾਂਜੀ,
ਇਹ ਵੈੜ ਜਿਹੜੀ ਦੋਸਤੋ ਬਿਲਕੁਲ ਗੱਭਣ ਤਿਆਰੀ ਤੇ ਆ, ਜ਼ਰੂਰ ਹੱਥ ਪਾ ਸਕਦਾ ਕੋਈ ਵੀਰ,
ਵਸ਼ੀ ਦੁੱਧ ਵੀ ਚਲੋ ਕਰਮਾਂ ਦੀ ਨਵੀਂ ਨਵੀਂ ਸੂਏ 13-14 ਹੀ ਭਰ ਦੂਗੀ ਆਰਾਮ ਨਾਲ ਹੀ, ਇੰਨਾ ਦੁੱਧ ਆਰਾਮ ਨਾਲ ਭਰ ਦੂਗੀ।
ਨਹੀਂ ਕੋਈ ਸ਼ੱਕ ਨਹੀਂ ਗਾ ਜੀ। ਬਿਲਕੁਲ ਬਿਲਕੁਲ, ਨਸਲ ਜਾਤ ਵੀ ਹੈਗੀ ਆ।
ਹਾਂਜੀ ਹਾਂਜੀ
ਤੇ ਇਹਦਾ ਹੋ ਗਿਆ 28,000।
ਹਾਂਜੀ,
ਲਓ ਵੀ ਦੋਸਤੋ, ਪਸ਼ੂ ਜਿਹੜੇ ਆ ਤੁਹਾਨੂੰ ਦਿਖਾਤੇ ਆ ਹਰ ਵਾਰ ਦੀ ਤਰ੍ਹਾਂ। ਰੇਟ ਅੱਜ ਵੀ ਕੈਮੋ ਕੈਮ ਸੀਗੇ, ਬਾਹਲੇ ਗਰਮ ਰੇਟ ਨਹੀਂ ਬਾਈ ਨੇ ਕੀਤੇ, ਠੰਡੇ ਆ। ਰੁੱਤ ਠੰਡੀ ਵੇਖ ਕੇ ਮੁੱਲ ਵੀ ਠੰਡੇ ਕੀਤੇ।
ਇਹ ਰੇਟ ਤੇ ਗਰਮ ਕਰਨਾ ਹੀ ਨਹੀਂ ਤੇ ਜਦੋਂ ਮਾਲ ਵੀਰ ਜੀ ਬਾਹਰੋਂ ਮਿਲਦਾ ਤਾਂ ਐਵੇਂ ਗਰਮ ਵੱਧ ਘੱਟ ਮੰਗਿਆ ਕਿਤੇ ਵਧੀਆ ਦੀ ਗੱਲ ਥੋੜਾ। ਆਪਣੇ ਕੋਲ ਚਲੋ ਇੱਥੇ ਵੀ ਕਈ ਨਾ ਆਪਣਾ ਵਿਕੇ ਮਾਲ ਤੋਂ ਵੀ ਇੱਥੇ ਬੰਦਾ 2-3 ਹਜ਼ਾਰ ਰੁਪਏ ਨਫਾ ਲੈ ਜਾਂਦਾ ਜੀ।
ਬਿਲਕੁਲ ਜੀ, ਬਿਲਕੁਲ। ਹਾਂ ਹਾਂ ਹਾਂ,
ਵੀਡੀਓ ਤੇ ਮਾਲ ਵਿਕਿਆ ਹੁੰਦਾ ਨਾ, ਤੇ ਫਿਰ ਅਗਰ ਭੈਣ ਭਰਾ ਜੀ ਫਿੱਟ ਆਉਂਦੀ ਅਗਲਾ 2-3 ਹਜ਼ਾਰ ਰੁਪਏ ਤੇ ਆਪਾਂ ਆਖੀਦਾ ਚਲੋ ਕੋਈ ਨਹੀਂ ਵੀ ਚਲੋ ਆਪਾਂ ਵੀ ਤਾਂ ਲਿਆ, ਫਿਰ ਕਿਹੜੀ ਗੱਲ ਅਗਲੇ ਨੇ ਆਦੇ ਕਰਮ ਲੈਣੇ। ਉਹ ਕੰਮ ਨਹੀਂ ਹੈਗਾ ਵੀ ਹੁਣ ਜੀ ਫੜ ਲਈਆਂ ਤੇ ਇਹਨਾਂ ਵਿੱਚੋਂ ਐਵੇਂ ਵੱਧ ਘੱਟ ਮੁੱਲ ਕਰ ਦੋ, ਉਹ ਕੰਮ ਨਹੀਂ।
ਬਸ ਬਸ ਬਸ, ਸਹੀ ਗੱਲ।
ਬਿਲਕੁਲ ਜਿਸ ਹਿਸਾਬ ਨਾਲ ਮਾਲ ਲਿਆ ਉਸੇ ਹਿਸਾਬ ਨਾਲ ਮਾਲ ਵੇਚਾਂਗੇ, ਗਾੜੀ ਮਾਲ ਮਿਲਦਾ ਵਾਧੂ ਜੀ। ਵੱਛੀਆਂ ਤਿੰਨ ਲਈਆਂ ਬਹੁਤ ਵੱਡੀਆਂ ਬਾਹਰ ਕੱਢਣਾ।
ਹਾਂ ਹਾਂ ਹਾਂ, ਵੱਡੀਆਂ ਲੈ ਕੇ ਪੇਸ਼ ਕਰੋ ਭੈਣ ਭਰਾਵਾਂ ਅੱਗੇ, ਬਹੁਤ ਡਿਮਾਂਡ ਰੱਖਦੇ ਆ ਵੀ ਕੋਈ 25 ਲੀਟਰ ਵਾਲੀ ਚਾਹੀਦੀ ਆ।
ਹਾਂਜੀ, ਲਿਆਵਾਂਗੇ ਜੀ, ਲਿਆਵਾਂਗੇ। ਪੂਰੀਆਂ ਫੁੱਲ ਵੱਡੀਆਂ ਵੀਰ ਜੀ, ਦੋ ਵੱਛੀਆਂ ਦੇ ਵਿੱਚ 28 28 29 29 30 30 ਕਿਲੋ ਵਾਲੀਆਂ।
ਹਾਂ, ਡੱਬੀ ਡੱਬੀ ਵੱਛੀ HF ਜ਼ਰੂਰ ਬਰੀਡ ਦੇ ਵਿੱਚ ਫੁੱਲ ਬੜਾ ਫੁੱਲ ਲਿਆਓ।
ਹਾਂਜੀ, ਆ ਜਾਣਗੀਆਂ ਥੋੜੇ ਹੁਣ ਆਪਾਂ ਚਲੋ ਵੀਡੀਓ ਦਾ ਕਰਕੇ ਥੋੜੀਆਂ ਲੇਟ ਆਉਣੀਆਂ ਸੀਗੀਆਂ।
ਚਲੋ ਛੋਟੇ ਪਸ਼ੂ ਵੀ ਚਾਹੀਦੇ ਆ ਸਤਨਾਮ ਬਾਈ, ਵੀਰਾਂ ਕਈਆਂ ਨੇ ਥੋੜੇ ਵੀ ਖਰਚੇ ਕਰਨੇ ਆ ਕੋਈ।
ਹਾਂਜੀ ਹਾਂਜੀ ਹਾਂਜੀ, ਨਹੀਂ ਆਪਣੇ ਕੋਲ ਹਰ ਇੱਕ ਦਾ ਭੈਣ ਭਰਾ ਦੇ ਮਤਲਬ ਦਾ ਮਾਲ ਮਿਲਦਾ, ਇਹ ਨਹੀਂ ਕੋਈ ਵੀ ਜ਼ਰੂਰੀ ਆਪਾਂ ਵੱਡੀ ਜਾਂ ਕੋਈ ਕਿਸ ਹੈ ਕਿ ਨਹੀਂ, ਜਿਹੋ ਜਿਹਾ ਕੋਈ ਭੈਣ ਭਰਾ ਪੈਸੇ ਲਾਊ ਉਹੋ ਜਿਹਾ ਮਾਲ ਆਪਣੇ ਹਰ ਵੇਲੇ।
ਹਾਂ, ਬਸ ਸਹੀ ਹੈ ਜੀ। ਲਓ ਵੀ ਦੋਸਤੋ, ਇਹ ਪਸ਼ੂ ਸੀਗੇ ਅੱਜ ਬਿਲਕੁਲ ਕਵਰ ਕਰਤੇ। ਤਾਂ ਨੰਬਰ ਬੋਲ ਦਈਏ ਬਾਈ ਸਤਨਾਮ।
ਨੰਬਰ ਆਪਣਾ ਵੀਰ ਜੀ 94655 59956, ਪਿੰਡ ਕੈਰੋਂ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ।
ਹਾਂਜੀ ਹਾਂਜੀ ਹਾਂਜੀ। ਸੋ ਦੋਸਤੋ, ਇਹ ਸਨ ਬਾਈ ਸਤਨਾਮ ਸਿੰਘ, ਪਿੰਡ ਕੈਰੋਂ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ। ਪਸ਼ੂ ਦਿਖਾਤੇ ਆ, ਨਰਕ ਪਰਖ ਕਰ ਲਿਓ, ਤਸੱਲੀ ਕਰ ਲਿਓ। ਮਿਲਦੇ ਆ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ।